ਬਾਜਵੇ ਨੇ ਮਤਲਬ ਅੱਜ ਤੋਂ ਮਤਲਬ ਜਿਹੜਾ 3 ਦਿਨ ਪਹਿਲਾਂ 15 ਅਗਸਤ ਨੂੰ, ਮੇਰਾ ਖਿਆਲ ਉਹ ਇਸਰੋ ਦੀ ਸਟੇਜ ਹੈ ਜਿੱਥੇ ਉਹਨੇ, ਬਹੁਤ ਹੀ ਦੁੱਖ ਦੀ ਗੱਲ ਹੈ, ਇਹ ਜਿਹੜੇ ਹੰਕਾਰੀ ਲੀਡਰ ਨੇ, ਔਰ ਮੈਨੂੰ ਇਹ ਵੀ ਸ਼ਰਮ ਆਉਂਦੀ ਹੈ ਕਿ ਇਹ ਲੋਕ ਕਿੱਦਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਵਿਰੋਧੀ ਧਿਰ ਦੇ ਨੇਤਾ, ਅਸੀਂ ਪਾਰਟੀ ਦੇ ਸੀਨੀਅਰ ਲੀਡਰ ਹਾਂ। ਸਾਡੀ ਪਾਰਟੀ ਦੇ ਐਮਐਲਏਆਂ ਨੂੰ ਪਹਿਲਾਂ ਵੀ ਪ੍ਰਤਾਪ ਨੇ ਕਈ ਵਾਰ ਕਈ ਤਰ੍ਹਾਂ ਦੇ ਸ਼ਬਦ ਬੋਲਿਆ, ਪਰ ਉਸ ਦਿਨ ਉਹਨੇ ਜਮੂਰੇ ਕਿਹਾ ਕਿ ਭਗਵੰਤ ਮਾਨ ਦੇ 93 94 ਜਿਹੜੇ ਜਮੂਰੇ ਆ, ਇਹਨਾਂ ਨੂੰ ਇਦਾਂ ਕਰ ਦਿਆਂਗੇ ਜੀ, ਉਦਾਂ ਕਰ ਦਿਆਂਗੇ। ਅਸੀਂ ਜਿਹੜੇ ਲੋਕ ਆ ਜਾਂ ਸਾਡੀ ਪਾਰਟੀ ਦੇ, ਕਾਂਗਰਸ ਦੇ ਵੀ ਬਹੁਤ ਲੋਕ ਨੇ, ਸਾਡੀ ਪਾਰਟੀ ਦੇ ਬਹੁਤ ਸਾਰੇ ਸਾਡੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਸਾਡੇ ਐਮਐਲਏ ਔਰ ਅਸੀਂ ਜਿਹੜੇ ਗਰੀਬ ਕਿਸਾਨ ਆ, ਸਾਨੂੰ ਜਿਹੜਾ ਅਧਿਕਾਰ ਦਿੱਤਾ ਇਲੈਕਸ਼ਨ ਲੜਨ ਦਾ, ਉਹ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ। ਉਹਦੇ ਸੰਵਿਧਾਨ ਦੇ ਤਹਿਤ ਜੇ ਬਾਬਾ ਸਾਹਿਬ ਅੰਬੇਦਕਰ ਇਹ ਕਾਨੂੰਨ ਨਾ ਬਣਾਉਂਦੇ ਤੇ ਸਾਡੇ ਵਰਗੇ ਲੋਕਾਂ ਨੂੰ ਇਹਨਾਂ ਲੋਕਾਂ ਨੇ ਇਲੈਕਸ਼ਨ ਨਹੀਂ ਲੜਨ ਦੇਣੀ, ਜਿਹੜੇ ਪ੍ਰਤਾਪ ਵਰਗੇ ਬੰਦੇ ਪੰਜਾਬ 'ਚ ਜਗੀਰਦਾਰ ਤੇ ਸਰਮਾਏਦਾਰ ਤੁਰੇ ਫਿਰਦੇ ਆ, ਜਿਨ੍ਹਾਂ ਨੇ ਮਤਲਬ ਪੰਜਾਬ ਨੂੰ ਲੁੱਟ ਕੇ ਚੰਡੀਗੜ੍ਹ, ਦਿੱਲੀ 'ਚ ਤੇ ਆਪਣੇ ਪਿੰਡਾਂ ਦੇ ਵਿੱਚ ਬੜੇ ਬੜੇ ਮਹਿਲ ਉਸਾਰੇ ਆ। ਪੰਜਾਬ ਦਾ ਮਾਲ ਲੁੱਟਿਆ ਇਹਨਾਂ ਨੇ ਪਿਛਲੇ 50-60 ਸਾਲਾਂ ਤੋਂ। ਤੇ ਜੇ ਬਾਬਾ ਸਾਹਿਬ ਅੰਬੇਦਕਰ ਜਿਹੜੇ ਉਹਨਾਂ ਦਾ ਸੰਵਿਧਾਨ ਨਾ ਬਣਾਇਆ ਹੁੰਦਾ ਤੇ ਜਿਹੜੇ ਸਾਡੇ ਵਰਗੇ ਐਮਐਲਏ ਸੀਗੇ, ਉਹਨਾਂ ਨੂੰ ਇਹਨਾਂ ਨੇ ਕਿੱਥੋਂ ਬਣਨ ਦੇਣਾ ਸੀਗਾ? ਸਾਨੂੰ ਜਮੂਰੇ ਕਹਿਣ ਦਾ ਮਤਲਬ ਹੈ, ਅਸੀਂ ਡੈਮੋਕ੍ਰੇਸੀ ਦੇ ਸੰਵਿਧਾਨ ਦੇ ਤਹਿਤ ਜਿਹੜੀਆਂ ਚੋਣਾਂ ਹੋਈਆਂ, ਜਿਹੜੀਆਂ ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਉਹ ਲੋਕਾਂ ਨੇ ਵੋਟ ਦਾ ਹੱਕ ਜਿਹੜਾ ਉਹਨੂੰ ਯੂਜ਼ ਕਰਕੇ ਸਾਨੂੰ ਚੁਣ ਕੇ ਭੇਜਿਆ। ਅਸੀਂ ਕੋਈ ਉਦਾਂ ਨਹੀਂ ਆਏ, ਅਸੀਂ ਕੋਈ ਨਾਮਜ਼ਦ ਨਹੀਂ ਹੋਏ, ਲੋਕਾਂ ਨੇ ਚੁਣਿਆ ਹੋਇਆ। ਸਾਨੂੰ ਕਹਿਣ ਦਾ ਮਤਲਬ ਇਹ ਆ ਕਿ ਜੇ ਸਾਨੂੰ ਜਮੂਰੇ ਕਹਿ ਦਿੰਦਾ, ਇਹਦਾ ਮਤਲਬ ਕਿ ਪੰਜਾਬ ਦੀ ਜਨਤਾ ਨੇ, ਮਤਲਬ ਜਿਹੜੀ ਜਨਤਾ ਨੂੰ ਅਕਲ ਨਹੀਂ, ਜਿਨ੍ਹਾਂ ਨੇ ਇਹ ਮਤਲਬ ਬੰਦੇ ਚੁਣ ਕੇ ਭੇਜਤੇ ਆ। ਇਹ ਬਾਜਵਾ ਸਾਹਿਬ ਦੀ ਅਕਲ ਦਾ ਜਨਾਜ਼ਾ ਜਿਹੜਾ, ਉਹ ਕਿੰਨਾ ਵੱਡਾ ਮਤਲਬ ਜਿਹੜਾ ਇਹ ਜਨਾਜ਼ਾ ਉਹਦਾ, ਮਤਲਬ ਜਲੂਸ ਹੈ ਉਹਦਾ ਕਿ ਉਹਨੇ ਮਤਲਬ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਹੱਕ ਮਿਲਿਆ, ਉਸ ਹੱਕ ਦੇ ਤਹਿਤ ਅਸੀਂ ਜਿੱਤ ਕੇ ਆਏ ਹਾਂ। ਅਸੀਂ ਸਰ ਗਰੀਬ ਹੋ ਸਕਦੇ ਹਾਂ, ਅਸੀਂ ਆਮ ਘਰਾਂ ਦੇ ਬੰਦੇ ਹੋ ਸਕਦੇ ਹਾਂ, ਪਰ ਅਸੀਂ ਭਾਰਤ ਦੇ ਨਾਗਰਿਕ ਹਾਂ, ਪੰਜਾਬ ਦੇ ਨਾਗਰਿਕ ਹਾਂ। ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਔਰ ਤੁਸੀਂ ਸਾਨੂੰ ਜਮੂਰੇ ਕਹਿ ਰਹੇ ਹੋ। ਤੁਸੀਂ ਆਪਣਾ ਨਹੀਂ ਦੇਖਦੇ। ਤੁਹਾਡਾ ਰਾਹੁਲ ਗਾਂਧੀ ਜਿੱਦਾਂ ਕਈ ਵਾਰ ਮਤਲਬ ਉਹ ਸੰਵਿਧਾਨ ਦੇ ਪ੍ਰਤੀ ਟਿੱਪਣੀਆਂ ਕਰਦਾ ਸੀ, ਬਾਜਵਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇਹਨਾਂ ਨੇ ਸਾਡੇ 94 ਦੇ 94 ਐਮਐਲਏ ਨੂੰ ਜਿਹੜਾ ਉਹ ਇਦਾਂ ਦੇ ਗਲਤ ਸ਼ਬਦ ਜਿਹੜੇ ਯੂਜ਼ ਕੀਤੇ। ਅਸੀਂ ਚੁਣੇ ਐਮਐਲਏ ਯਾਰ, ਅਸੀਂ ਉਹਦਾ ਇਹਨਾਂ ਦੇ ਮੂੰਹ 'ਚ ਜੋ ਮਰਜ਼ੀ ਆਵੇ, ਜੋ ਮਰਜ਼ੀ ਬੋਲ ਦੇਣਗੇ ਸਾਨੂੰ। ਸਰ, ਉਹ ਨਹੀਂ, ਅਸੀਂ ਇਹਨਾਂ ਨੂੰ ਹੱਕ ਨਹੀਂ ਦਾਂਗੇ ਬੋਲਣ ਦਾ ਕਿ ਸਾਡੇ ਬਾਰੇ ਇਹ ਗਲਤ ਬੋਲਣ ਸਟੇਜਾਂ ਤੇ। ਉਹਨਾਂ ਨੂੰ ਮਰਿਆਦਾ ਦਾ ਪਤਾ ਹੀ ਨਹੀਂ।
ਊੜੇ ਆੜੇ ਦਾ ਨਹੀਂ ਪਤਾ ਉਹਨਾਂ ਨੂੰ, ਗਿਆਨ ਹੀ ਨਹੀਂ। ਹੰਕਾਰ ਹੈ, ਲੁੱਟ ਦਾ ਪੈਸਾ ਇਹਨਾਂ ਕੋਲ, ਇਹਨਾਂ ਨੇ ਪੈਸੇ ਲੁੱਟੇ ਆ, ਉਹ ਪੈਸਾ ਇਹਨਾਂ ਦੀ ਧੌਣ ਦੇ ਵਿੱਚ ਕਿੱਲਾ ਹੈ। ਅਸੀਂ ਇਹਨਾਂ ਨੂੰ ਕਦੀ ਜਮੂਰੇ ਦੇਖਦੇ ਆ, ਕਦੀ ਕਹਿ ਦਿੰਦੇ ਆ ਜੀ ਇਹ ਮਟੀਰੀਅਲ ਕਿੱਦਾਂ ਦਾ ਜੀ, ਫਲਾਣ ਹੈ ਜੀ, ਠੀਕ ਹੈ ਜੀ। ਸਮਝਦੇ ਕਿ ਨਹੀਂ ਗੱਲ? ਅਸੀਂ ਲੋਕਾਂ ਨੇ ਚੁਣਿਆ ਯਾਰ, ਅਸੀਂ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਅਧਿਕਾਰ ਦਿੱਤਾ ਲੋਕਾਂ ਨੂੰ ਵੋਟ ਪਾਉਣ ਦਾ, ਅਸੀਂ ਇਲੈਕਸ਼ਨ ਲੜ ਕੇ ਆਏ ਆ, ਜਿੱਤ ਕੇ ਆਏ ਆ, ਇਹਨਾਂ ਨੂੰ ਹਰਾ ਕੇ ਆਏ ਆ, ਇਹਨਾਂ ਦੇ ਸਾਬਕਾ ਮੁੱਖ ਮੰਤਰੀਆਂ ਨੂੰ ਹਰਾ ਕੇ ਆਏ ਆ, ਇਹਨਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਹਰਾ ਕੇ ਆਏ ਆ। ਉਹਦਾ ਨਹੀਂ ਹੈ ਜੀ ਅਸੀਂ। ਕੀ ਅਧਿਕਾਰ ਹੈ ਇਹਨਾਂ ਨੂੰ ਸਾਨੂੰ ਜਮੂਰੇ ਕਹਿੰਦੇ ਆ? ਸਰ, ਇਹ ਤਾਂ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਕਿ ਇਹਦੇ ਖਿਲਾਫ ਕਾਰਵਾਈ ਕਰੋ, ਬਾਜਵੇ ਦੇ ਖਿਲਾਫ, ਔਰ ਕਾਂਗਰਸ ਪਾਰਟੀ ਨੂੰ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਕਿ ਸਾਡੇ ਐਮਐਲਏ ਨੂੰ ਇਹ ਜੋ ਮਰਜ਼ੀ ਬੋਲੇ, ਇਹ ਨਹੀਂ ਅਸੀਂ ਪੰਜਾਬ ਦੇ ਵਿੱਚ ਬੋਲਣ ਦਾਂਗੇ। ਸਮਝਦੇ ਕਿ ਨਹੀਂ ਗੱਲ? ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ। ਮੈਂ ਜ਼ੋਰਦਾਰ ਨਿੰਦਾ ਕਰਦਾ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਘਟੀਆ ਸੋਚ ਦੀ, ਉਹਨਾਂ ਦੀ ਦਿਮਾਗ ਦੇ ਅੰਦਰ ਜਿਹੜੀ ਘਟੀਆ ਸੋਚ ਹੈ, ਜਿਹੜੀ ਉਹਨਾਂ ਦੇ ਧੌਣ ਦੇ ਵਿੱਚ ਕਿੱਲਾ, ਜਿਹੜਾ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਸਾਰੇ 22 ਚ ਵੀ ਲੋਕਾਂ ਨੇ ਇਹਨਾਂ ਦਾ ਕਿੱਲਾ ਕੱਢਿਆ, 27 ਚ ਵੀ ਲੋਕ ਕੱਢਣ ਨੂੰ ਤਿਆਰ ਆ। ਆ ਜਾਓ, ਤੁਹਾਨੂੰ ਫਿਰ ਇਹੀ ਜਿਹਨਾਂ ਨੂੰ ਤੁਸੀਂ ਜਮੂਰੇ ਕਹਿੰਦੇ ਹੋ, ਕਦੀ ਕਹਿੰਦੇ ਮਟੀਰੀਅਲ ਕਿੱਥੋਂ ਦਾ, ਇਹੀ ਬੰਦੇ ਤੁਹਾਨੂੰ ਫੇਰ ਲੱਕ ਤੋੜ ਵੀ ਹਾਰ ਦੇਣਗੇ। ਆ ਜਾਓ, 27 ਚ ਫਿਰ ਤੁਹਾਨੂੰ ਵੇਂਹਦੇ ਆ। ਸਮਝਦੇ ਕਿ ਨਹੀਂ ਗੱਲ? ਹਾਂ, ਮੈਂ ਇਸ ਗੱਲ ਲਈ ਮਤਲਬ ਘੋਰ ਨਿੰਦਿਆ ਕਰਦਾ ਕਿ ਮੇਰੇ ਸਮੇਤ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ, ਬਹੁਤ ਸਾਰੇ ਸਾਡੇ ਯਾਰ ਐਸਸੀ ਐਮਐਲਏ, ਕਿੰਨੇ ਐਸਸੀ ਐਮਐਲਏ ਆ ਪੰਜਾਬ ਦੇ ਵਿੱਚ? ਤੁਸੀਂ ਦੇਖੋ, ਇਹਨਾਂ ਦੀ ਪਾਰਟੀ 'ਚ ਵੀ ਨੇ। ਉਹਨਾਂ ਨੂੰ ਜਮੂਰੇ ਕਹਿਣਾ, ਸਾਨੂੰ ਜਮੂਰੇ ਕਹਿਣਾ, ਕਿੱਡੀ ਵੱਡੀ ਸਾਡੀ ਹੱਤਕ ਹੈ ਇਹ। ਸੋ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਏਦਾਂ ਦੀ ਲੈਂਗੁਏਜ ਯੂਜ਼ ਕਰਦਿਆਂ।